ਅਗਾਂਹਵਧੂ ਕਿਸਾਨ ਨੇ ਅਠਾਰਾਂ ਸੰਤਾਲੀ ਕਿਸਮ ਦੇ ਝੋਨੇ ਦੀ ਸਿੱਧੀ ਬਿਜਾਈ ਕੀਤੀ ਸ਼ੁਰੂ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਾਣੀ ਦੀ ਅਤੇ ਬਿਜਲੀ ਦੀ ਬਚਤ ਕਰਨ ਲਈ ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਰਾਸ਼ੀ ਦੇਣ ਦਾ ਐਲਾਨ ਕੀਤਾ ਹੋਇਆ ਹੈ। ਭਗਤਾ ਭਾਈ ਦੇ ਨਜ਼ਦੀਕ ਪਿੰਡ ਜਲਾਲ ਦੇ ਅਗਾਂਹਵਧੂ ਕਿਸਾਨ ਪ੍ਰਗਟ ਸਿੰਘ ਨੇ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਕਰਦਿਆਂ ਦੱਸਿਆ ਕਿ ਸਿੱਧੀ ਬਿਜਾਈ ਦੇ ਨਾਲ ਪਾਣੀ, ਬਿਜਲੀ ਅਤੇ ਲੇਬਰ ਦੀ ਬਚਤ ਹੁੰਦੀ ਹੈ ਤੇ ਜ਼ਮੀਨ ਦੀ ਤਾਕਤ ਬਣਦੀ ਹੈ, ਜੋ ਕਿ ਆਉਣ ਵਾਲੀ ਫਸਲ ਬੀਜਣ ਲਈ ਲਾਹੇਵੰਦ ਸਾਬਤ ਹੋਵੇਗੀ। ਇਸ ਮੌਕੇ ਕਿਸਾਨ ਪ੍ਰਿਥੀ ਸਿੰਘ ਨੇ ਕਿਹਾ ਕਿ ਜੇਕਰ ਸਿੱਧੀ ਬਿਜਾਈ ਲਾਹੇਵੰਦ ਸਾਬਤ ਹੋਈ ਤਾਂ ਆਉਣ ਵਾਲੇ ਸਮੇਂ ਦੌਰਾਨ ਪੱਚੀ ਏਕੜ ਝੋਨੇ ਦੀ ਸਿੱਧੀ ਬਿਜਾਈ ਕਰਕੇ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੀ ਸਬਸਿਡੀ ਪ੍ਰਾਪਤ ਕਰਾਂਗੇ। ਇਸ ਮੌਕੇ ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਹਰ ਇੱਕ ਕਿਸਾਨ ਝੋਨੇ ਦੀ ਕਿਸਮ ਅਠਾਰਾਂ ਸੰਤਾਲੀ ਬਾਸਮਤੀ ਦੀ ਸਿੱਧੀ ਬਿਜਾਈ ਜ਼ਰੂਰ ਕਰਨ, ਤਾਂ ਕਿ ਪਾਣੀ, ਬਿਜਲੀ ਅਤੇ ਲੇਬਰ ਦੀ ਬਚਤ ਹੋ ਸਕੇ।
ਕਹਿ ਰਹੇ ਹੋ?
ਇਹ ਤਜਰਬਾ ਕਰਦੇ ਆ ਜੀ, ਐਤਕੀ ਪਹਿਲੀ ਵਾਰ ਬੀਜਣ ਲੱਗੇ ਆ। ਸਵਾ ਕੁ ਦੋ ਏਕੜ ਜ਼ਮੀਨ ਤਿਆਰ ਕਰੀ ਆ ਤੇ ਬਾਸਮਤੀ ਕਿਸਮ ਆ ਅਠਾਰਾਂ ਸੰਤਾਲੀ ਤੇ ਮਾਨਤਾ ਪ੍ਰਾਪਤ ਆ ਵੀ ਹੁਣ ਅੱਜ ਸ਼ੁਰੂ ਕਰਦੇ ਆ, ਪਰਮਾਤਮਾ ਦੀ ਕਿਰਪਾ ਨਾਲ ਜੇ ਤਜਰਬਾ ਸਫਲ ਹੋਵੇ ਗਾਂਹ ਨੂੰ ਹੋਰ ਦਸ ਪੰਦਰਾਂ ਏਕੜ ਬੀਜਿਆ ਕਰਾਂਗੇ।
ਇਹਦੇ ਕੀ ਫਾਇਦੇ ਹੈਗੇ ਸਿੱਧੀ ਬਿਜਾਈ ਕਰਨ ਦੇ?
ਫਾਇਦੇ ਬਸ ਇੱਕ ਤਾਂ ਲੇਬਰ ਦੀ ਬਚਤ, ਪਾਣੀ ਦੀ ਵੀ ਬਚਤ ਤੇ ਬਾਕੀ ਫਿਰ ਇਹ ਦੇਖੋ ਤਜਰਬਾ ਸਫਲ ਹੁੰਦਾ, ਪਰਮਾਤਮਾ ਨੇ ਕਰਨਾ।
ਪਾਣੀ ਦੀ ਬਚਤ,
ਇਹ ਸਰਕਾਰ ਵੱਲੋਂ ਵੀ ਐਲਾਨ ਕੀਤਾ ਗਿਆ ਵੀ ਸਿੱਧੀ?
ਇਹ ਸਰਕਾਰ ਵੀ ਸਬਸਿਡੀ ਕੁਛ ਦਿੰਦੀ ਆ, ਵੇਖੋ ਅੱਗੇ ਕੁਛ ਆ ਜਾਏ ਅੱਗੇ ਖਾਤਿਆਂ 'ਚ। ਐਤਕੀ ਅਸੀਂ ਤਾਂ ਪਹਿਲੀ ਵਾਰ ਬੀਜਣ ਲੱਗੇ ਹਾਂ ਤੇ ਭਰ ਦਿਆਂਗੇ ਫਾਰਮ ਆ, ਤੁਹਾਡੇ ਮਾਧਿਅਮ ਰਾਹੀਂ ਵੀ ਪਹੁੰਚ ਜੂ ਖਬਰ ਤੇ ਆ ਜੂਗੀ ਸਬਸਿਡੀ ਜਿਹੜੀ ਪੰਦਰਾਂ।
ਸਿੱਧੀ ਬਿਜਾਈ ਕਰ ਰਹੇ ਹਾਂ ਜੀ। ਪੰਜਾਬ ਸਰਕਾਰ ਕਹਿੰਦੀ ਸਿੱਧੀ ਬਿਜਾਈ ਕਰੋ, ਅਸੀਂ ਪੰਦਰਾਂ ਸੌ ਰੁਪਈਆ ਏਕੜ ਦਾ ਦੇਵਾਂਗੇ ਤੁਹਾਨੂੰ। ਸਾਡੀ ਵੀ ਬਚਤ ਪਾਣੀ ਦੀ ਹੁੰਦੀ ਆ, ਲੇਬਰ ਦੀ ਬਚਤ ਹੁੰਦੀ ਆ, ਕਈ ਫਾਇਦੇ ਮਿਲ ਜਾਂਦੇ ਆ। ਅੱਜ ਪ੍ਰਗਟ ਸਿੰਘ ਰਾਮਾ ਕਰ ਰਿਹਾ, ਅਸੀਂ ਵੀ ਕੁਛ ਤਜਰਬਾ ਕਰਾਂਗੇ, ਪਰ ਨੂੰ ਅਸੀਂ ਵੱਧ ਬੀਜਾਂਗੇ।
ਜੇ ਸਫਲ ਹੋਇਆ ਕੀ ਕੀ ਫਾਇਦੇ ਆ ਇਹਦੇ?
ਹਾਂ, ਪਾਣੀ ਦੀ ਬਚਤ ਹੋ ਜਾਂਦੀ ਹੈ ਜੀ ਇੱਕ ਨੰਬਰ 'ਤੇ, ਲੇਬਰ ਦੀ ਬਚਤ ਹੋ ਜਾਂਦੀ ਆ, ਹੋਰ ਬਚਤ ਹੋ ਜਾਂਦੀਆਂ, ਰੇਹਾਂ ਸਪਰੇਹਾਂ ਦੀਆਂ ਬਚਤਾਂ ਹੋ ਜਾਂਦੀਆਂ।
ਇਹ ਝਾੜ 'ਚ ਕੋਈ ਫਰਕ?
ਝਾੜ ਤਾਂ ਕਹਿੰਦੇ ਆ ਵੀ ਸੇਮ ਉਵੇਂ ਹੀ ਹੁੰਦਾ, ਵੀ ਜਿੰਨਾ ਤੁਸੀਂ ਲਾਉ ਲਵਾਈ 'ਚ ਹੁੰਦਾ ਝਾੜ, ਉਵੇਂ ਹੀ ਝਾੜ ਨਿਕਲਦਾ।
ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕਰੋ, ਥੋੜ੍ਹਾ ਘਣਾ ਤਜਰਬਾ ਕਰੋ ਸਾਰੇ ਕਰਕੇ ਦੇਖੋ, ਜੇ ਸਫਲ ਹੁੰਦਾ ਤਾਂ ਆਪਾਂ ਬੀਜਿਆ ਕਰਾਂਗੇ ਸਿੱਧਾ।